ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique Centre ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਹੈਗੀ ਤੁਹਾਡੇ ਨਾਲ ਕਟਿੰਗ ਤੇ ਸਟਿਚਿੰਗ ਸ਼ੇਅਰ ਕਰਾਂਗੇ ਆਪਾਂ ਪਾਕਿਸਤਾਨੀ ਸਲਵਾਰ ਦੀ। ਪਾਕਿਸਤਾਨੀ ਸਲਵਾਰ ਦੀ ਕਟਿੰਗ ਆਪਾਂ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਤੇ ਕਟਿੰਗ ਤੇ ਸਿਲਾਈ ਦੱਸੋ ਸਾਨੂੰ, ਸਟਿਚਿੰਗ ਤੇ ਕਟਿੰਗ ਦੱਸੋ। ਇਹ ਜਿਹੜੀ ਹੈਗੀ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਦੇਖੋ, ਹੁਣ ਆਪਾਂ ਜਿਹੜੀ ਹੈਗੀ ਕਟਿੰਗ ਕਰਨ ਲੱਗਦੇ ਆ। ਜਿਹੜੀ ਇਹਨਾਂ ਦੀ ਲੈਂਥ ਹੈਗੀ ਆ, ਪ੍ਰੋਪਰ ਲੈਂਥ ਹੈਗੀ ਆ 36.5 ਇੰਚ ਪੂਰੀ ਬੈਲਟ ਦੇ ਸਮੇਤ। ਜਿਹੜੀ ਬੈਲਟ ਤੋਂ ਬਗੈਰ ਲੈਂਥ ਹੈਗੀ ਹੈ ਜੀ 32 ਇੰਚ। 4.5 ਇੰਚ ਦੀ ਆਪਾਂ ਹਰ ਇੱਕ ਦੇ ਬੈਲਟ ਐਡ ਕਰਦੇ ਹੁੰਨੇ ਆ ਵਿੱਚ। 32 ਇੰਚ ਦੇ ਵਿੱਚ 4.5 ਕਰਕੇ 37.5 ਹੋ ਜਾਊਗਾ। 37.5 ਪੂਰੀ ਇਹਨਾਂ ਦੀ ਸਲਵਾਰ ਤਿਆਰ ਹੈ। ਹੁਣ ਨੀਚੇ ਨੀਚੇ ਵਾਲੀ ਹੈਗੀ ਜੀ 32। ਆਪਾਂ ਨੇ ਨੀਚੇ ਵਾਲੀ ਲੈਂਥ ਜਿਹੜੀ ਹੈਗੀ ਨਾਪਣੀ ਹੈ। 32 ਇੰਚ ਇਹਨਾਂ ਦੀ ਸਲਵਾਰ ਦੀ ਲੈਂਥ ਹੈਗੀ ਹੈ ਜੀ। ਦੇਖੋ, ਇਹ ਕੱਪੜਾ ਦੇਖੋ, ਆਪਾਂ ਇਹਨੂੰ ਖੋਲ ਲਾਂਗੇ। ਦੇਖੋ, ਇਸ ਤਰ੍ਹਾਂ ਕਰ ਲੈਣੇ ਕੱਪੜੇ ਨੂੰ। ਫਿਰ ਆਪਾਂ ਜਿਹੜੀ ਹੈਗੀ ਨਿਸ਼ਾਨ ਲਾਉਣੇ ਆ, ਇਸ ਤਰੀਕੇ ਨਾਲ ਲਾਵਾਂਗੇ ਜੀ। ਆ ਦੇਖੋ, 32 ਇੰਚ ਜਿਹੜੀ ਹੈਗੀ ਇਹਨਾਂ ਦੀ ਲੈਂਥ ਹੈਗੀ ਹੈ ਜੀ। ਆਪਾਂ ਨੇ 3 ਇੰਚ ਵਿੱਚ ਮਾਰਜਨ ਰੱਖਣਾ ਆ। ਪਾਕਿਸਤਾਨੀ ਸਲਵਾਰ ਦੇ ਵਿੱਚ ਮਾਰਜਨ 3 ਇੰਚ ਹੀ ਰੱਖਿਆ ਜਾਂਦਾ। 1, 2, 3। ਆ ਦੇਖੋ ਜੀ, 3 ਇੰਚ ਆਪਾਂ ਨੇ ਜਿਹੜਾ ਹੈਗਾ ਮਾਰਜਨ ਲੈ ਲਿਆ। ਇਸ ਤਰੀਕੇ ਨਾਲ ਹੀ ਆਪਾਂ ਇੱਧਰੋਂ ਲਵਾਂਗੇ, ਕੰਨੀ ਥੋੜੀ ਜਿਹੀ ਫੋਲਡ ਕਰਕੇ 35 ਇੰਚ, ਕਿਉਂਕਿ ਆਪਾਂ ਇਹਦੇ ਵਿੱਚ ਢਾਲ ਪਾਉਣੇ ਹੁੰਦੇ ਆ 2 ਇੰਚ ਦੀ ਜੀ। 1 ਇੰਚ ਮਾਰਜਨ ਆਪਾਂ ਨੂੰ ਜ਼ਿਆਦਾ ਚਾਹੀਦਾ ਹੁੰਦਾ। ਜਿਹੜੀ ਹੈਗੀ 2 ਇੰਚ ਦੀ ਆਪਾਂ ਢਾਲ ਪਾਵਾਂਗੇ। ਆ ਦੇਖੋ, ਆਪਾਂ ਨੇ ਇੱਥੋਂ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਨੂੰ ਡਬਲ ਫੋਲਡ ਕਰ ਦਾਂਗੇ। ਦੇਖੋ, ਕੱਪੜੇ ਨੂੰ ਡਬਲ ਫੋਲਡ ਕਰ ਦਾਂਗੇ। ਇਹਦੇ ਵਿੱਚ ਕੋਈ ਪੱਟ ਵਗੈਰਾ ਨਹੀਂ ਪੈਂਦੇ। ਇੱਕ ਵਾਰੀ ਆਪਾਂ ਚੈੱਕ ਕਰ ਲਾਂਗੇ, ਫਿਰ ਇਹਨੂੰ ਸਮਾਰ ਕੇ ਸੈੱਟ ਕਰਾਂਗੇ। ਵਿਚਾਲੋਂ ਵੀ ਚੈੱਕ ਕਰ ਲਾਂਗੇ ਕਿ 35 ਇੰਚ ਹੈਗਾ ਆ। ਹੈਗਾ, ਦੇਖੋ ਜੀ, 35 ਇੰਚ ਪੂਰਾ ਆਉਂਦਾ ਆ। ਹੁਣ ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਕਰਕੇ ਜਿਹੜੇ ਹੈਗੀ ਕੱਪੜੇ ਨੂੰ ਕਟਿੰਗ ਕਰ ਲਾਂਗੇ ਇੱਕ ਵਾਰੀ। ਆ ਦੇਖੋ, ਇੱਧਰ ਵੀ ਨਿਸ਼ਾਨ ਲੱਗਿਆ ਹੋਇਆ ਆਪਣਾ। ਇਸ ਤਰ੍ਹਾਂ ਨਿਸ਼ਾਨ ਲਾ ਕੇ ਆਪਾਂ ਹੁਣ ਸਾਰਾ 35 35 ਇੰਚ ਤੇ ਜੀ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਆ ਦੇਖੋ, ਪੂਰਾ ਦਿਖ ਰਿਹਾ ਤੁਹਾਨੂੰ ਸਾਰਾ ਕੱਪੜਾ। ਆਪਾਂ ਇੱਥੋਂ ਇਹਨੂੰ ਇਸ ਤਰ੍ਹਾਂ ਕਰਕੇ ਪਹਿਲਾਂ ਇਹਨੂੰ ਆਪਾਂ ਕਟਿੰਗ ਕਰਕੇ ਕੱਪੜੇ ਨੂੰ ਉਤਾਰ ਲਾਂਗੇ, ਅਲੱਗ-ਅਲੱਗ ਕਰ ਲਾਂਗੇ। 35 ਇੰਚ ਤੇ ਜਿੰਨੀ ਤੁਹਾਡੀ ਲੈਂਥ ਹੈਗੀ ਹੈ, 3 ਇੰਚ ਵਿੱਚ ਐਡ ਕਰ ਲਓ ਜੀ ਜ਼ਿਆਦਾ। ਆ ਦੇਖੋ, ਇਹ ਆਪਾਂ ਨੇ ਲਾਤਾ। ਹੁਣ ਆਪਾਂ ਨੇ ਕੁਛ ਨਹੀਂ ਕਰਨਾ। ਦੇਖੋ, ਇਸ ਤਰ੍ਹਾਂ ਚੱਕਾਂਗੇ ਇਹਨੂੰ ਵਿਚਾਲੋਂ ਬਿਲਕੁਲ ਇਸ ਤਰ੍ਹਾਂ ਚੱਕ ਕੇ। ਦੇਖੋ, ਚੌੜਾ ਹੋ ਗਿਆ ਆਪਣਾ ਇਹ ਕੱਪੜਾ।
ਚੌੜਾ ਹੋ ਗਿਆ ਜੀ ਇਹ ਕੱਪੜਾ ਆਪਣਾ। ਆ ਦੇਖੋ, ਇਹਨੂੰ ਸਵਾਰ ਕੇ ਸੈੱਟ ਕਰਕੇ ਸਾਰੀਆਂ ਤਹਿਾਂ ਇੱਕੋ ਜਿਹੀਆਂ ਕਰਕੇ ਆਪਾਂ ਨੇ ਰੱਖ ਲਿਆ। ਦੇਖੋ, ਇਹ ਪਾਸਾ ਜਿਹੜਾ ਬੰਦ ਪਾਸਾ ਹੈਗਾ, ਇਧਰੋਂ ਆਪਾਂ ਮੂਹਰੀ ਦਾ ਨਿਸ਼ਾਨ ਲਾਉਣਾ ਆ। ਇਹਨਾਂ ਦੀ ਮੂਹਰੀ ਹੈਗੀ ਆ 7 ਇੰਚ। ਇਹ ਤੁਸੀਂ 1 ਇੰਚ ਮਾਰਜਨ ਲੈ ਸਕਦੇ ਹੋ। 8 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। 8 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ ਜੀ। ਇਧਰੋਂ ਬੰਦ ਪਾਸੇ ਆਪਾਂ ਮੂਹਰੀ ਦਾ ਨਿਸ਼ਾਨ ਲਾ ਲਾਂਗੇ। ਇਧਰੋਂ ਜਿਹੜਾ ਹੈਗਾ ਆਪਾਂ ਲਾਵਾਂਗੇ ਆਸਣ ਦਾ। ਇਹ ਵਾਲੀ ਖੁੱਲੀ ਸਾਈਡ ਤੋਂ ਜਿਹੜਾ ਹੈਗਾ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ। ਇਹ ਆਪਾਂ ਨੀਚੇ ਨੀਚੇ ਵਾਲਾ ਆਸਣ ਲਾਵਾਂਗੇ ਜੀ। ਆਸਣ ਹੈਗਾ 8 ਇੰਚ, ਇਹ ਆਪਾਂ 9 ਇੰਚ ਲਾਉਣਾ, 1 ਇੰਚ ਜ਼ਿਆਦਾ, ਕਿਉਂਕਿ ਅੱਧਾ ਇੰਚ ਆਪਣਾ ਉੱਪਰ ਸਿਲਾਈ ਦਾ ਜਾਊਗਾ, 1 ਇੰਚ, ਅੱਧਾ ਇੰਚ ਉੱਪਰ ਜਾਊ, ਅੱਧਾ ਇੰਚ ਨੀਚੇ ਜਾਊਗਾ। ਫਿਰ ਆਪਾਂ ਇਹਨੂੰ ਦੇਖੋ ਇੰਚੀ ਟੇਪ ਦੀ ਮਦਦ ਨਾਲ, ਜਾਂ ਤੁਸੀਂ ਸਕੇਲ ਹੁੰਦਾ ਪਲਾਜੋ ਵਾਲਾ ਹਨਾ, ਪਲਾਜੋ ਵਾਲੀ ਫੱਟੀ ਹੁੰਦੀ ਉਹਦੇ ਨਾਲ ਵੀ ਤੁਸੀਂ ਇਹ ਕਾਟ ਪਾ ਸਕਦੇ ਹੋ। ਆਪਾਂ ਇਸ ਤਰ੍ਹਾਂ ਧਰ ਕੇ ਦੇਖੋ, ਇਸ ਤਰ੍ਹਾਂ ਧਰ ਕੇ ਕਾਟ ਪਾਤੀ। ਇਹ ਜਿਹੜੀ ਦੁਬਾਰੇ ਆਪਾਂ ਨੇ ਕਟਿੰਗ ਕਰਨੀ ਹੈ, ਇਹ ਥੋੜੀ ਜਿਹੀ ਗੁਲਾਈ 'ਚ ਕਰਨੀ ਹੈ ਜੀ, ਫਿਰ ਜਿਹੜੀ ਹੈਗੀ ਸਲਵਾਰ ਚੱਕੀ ਨਹੀਂ ਜਾਂਦੀ। ਆ ਦੇਖੋ, ਜਿਹੜੀ ਆਪਣਾ ਨਿਸ਼ਾਨ ਲੱਗਿਆ ਹੋਇਆ ਉਹਦੇ ਨਾਲ ਆਪਾਂ ਥੋੜਾ ਜਿਹਾ ਉਹ ਤੋਂ ਥੋੜਾ ਥੋੜਾ ਅੰਦਰ ਰੱਖ ਕੇ ਦੇਖੋ ਇਸ ਤਰ੍ਹਾਂ ਕਾਟ ਪਾਵਾਂਗੇ। ਇਹ ਵਾਲੀ ਕਾਟ ਹੋ ਗਈ ਜੀ। ਇਹ ਆਪਣਾ ਆਸਣ ਹੋ ਗਿਆ। ਹੁਣ ਆਪਾਂ ਨੇ ਜਿਹੜੀ ਇਧਰੋਂ ਨਾਪਣੇ, ਦੇਖੋ ਉਹਨਾਂ ਦੀ 32 ਇੰਚ ਸਲਵਾਰ ਸੀਗੀ। ਆ ਦੇਖੋ, ਆਪਾਂ ਨੇ 35 ਇੰਚ ਰੱਖਿਆ, 32 ਇੰਚ ਉਹਨਾਂ ਦੀ ਸਲਵਾਰ ਹੈ, ਆਪਾਂ 33 ਇੰਚ ਤੇ ਲਾਵਾਂਗੇ ਨਿਸ਼ਾਨ। ਆ ਦੇਖੋ, 33 ਇੰਚ ਤੇ ਆਪਣਾ ਨਿਸ਼ਾਨ ਲੱਗ ਗਿਆ। ਹੁਣ ਆਪਾਂ ਇਹਨੂੰ ਕੀ ਕਰਨਾ ਜੀ, ਇਹਦੇ ਨਾਲ ਮਿਲਾ ਦੇਣਾ। ਇਹ ਆਪਾਂ ਜਿਹੜੀ ਹੈਗੀ 2 ਇੰਚ ਦੀ ਢਾਲ ਜ਼ਰੂਰ ਪੈਂਦੀ ਹੈ। ਜੇ ਤੁਸੀਂ ਇਹ ਢਾਲ ਪਾਵੋਗੇ, ਤੁਹਾਡੀ ਸਲਵਾਰ ਬਿਲਕੁਲ ਪਿੱਛੋਂ ਜਿਹੜੀ ਹੈਗੀ ਚੱਕੀ ਨਹੀਂ ਜਾਊਗੀ, ਪਿੱਛੋਂ ਚੱਕੀ ਨਹੀਂ ਜਾਂਦੀ, ਮੂਹਰੋਂ ਜਿਹੜੀ ਹੈਗੀ ਸਲਵਾਰ ਖੜੀ ਖੜੀ ਰਹਿੰਦੀ ਹੈ। ਆ ਦੇਖੋ, ਆਪਾਂ ਨੇ ਇਹ ਵਾਲਾ ਨਿਸ਼ਾਨ ਲਾਤਾ ਜੀ। ਆ ਦੇਖੋ, ਇਹ ਵਾਲਾ ਨਿਸ਼ਾਨ 2 ਇੰਚ ਦਾ ਆਪਾਂ ਇਹ ਨਿਸ਼ਾਨ ਲਾਤਾ, ਇਧਰੋਂ ਮੂਹਰੀ ਲਾਤੀ, ਇੱਥੋਂ ਆਸਣ ਲਾਤਾ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਜੀ। ਇਹ ਦੇਖੋ, ਆਪਾਂ ਨੇ ਮੂਹਰੀ ਤੋਂ ਲੈ ਕੇ ਇਸ ਤਰ੍ਹਾਂ ਕਰਕੇ ਇਹਦੀ ਕਟਾਈ ਕਰ ਦਾਂਗੇ ਆਪਾਂ। ਜਿਹੜੀ ਇਹ ਸਿੱਧੀ ਜੀ ਸਿੱਧਾ ਜਿਹਾ ਕੱਟ ਦਾਂਗੇ ਆਪਾਂ, ਕਈ ਵਾਰੀ ਚੱਕੀ ਜੇ ਜਾਂਦੀ ਹੈ ਸਲਵਾਰ, ਇਹਦੀ ਥੋੜੀ ਜਿਹੀ ਗੁਲਾਈ ਦੇ ਵਿੱਚ ਕਾਟ ਪਾ ਦਿਓ, ਦੇਖੋ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਇੱਥੋਂ ਆਪਾਂ ਟੱਕ ਵੀ ਲਾ ਦਾਂਗੇ। ਹੁਣ ਆਪਾਂ ਇਧਰੋਂ ਪਾਵਾਂਗੇ ਜੀ ਢਾਲ, ਜਿਹੜੀ ਆਪਾਂ ਨੇ ਢਾਲ ਪਾਉਣੀ ਹੈ। ਇਹਦੀ ਸਿਲਾਈ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਥੋਂ ਵੀ ਆਪਾਂ ਟੱਕ ਲਾ ਦਾਂਗੇ। ਦੇਖੋ, ਇੱਥੋਂ ਵੀ ਟੱਕ ਲੱਗ ਗਏ। ਇਸ ਤਰ੍ਹਾਂ ਇਹਦੀ ਜਿਹੜੀ ਹੈਗੀ ਕਟਾਈ ਹੁੰਦੀ ਹੈ ਜੀ। ਹੁਣ ਆਪਾਂ ਜਿਹੜਾ ਇਹ ਮੂਹਰੀ ਵਾਲਾ ਪਾਸਾ ਆਪਣਾ ਬੰਦ ਸੀਗਾ, ਇਹਨੂੰ ਕਟਿੰਗ ਕਰਕੇ ਅਲੱਗ-ਅਲੱਗ ਕਰ ਦਾਂਗੇ। ਦੇਖੋ, ਇਸ ਤਰ੍ਹਾਂ ਹੋ ਜੂਗੀ, ਇਸ ਤਰ੍ਹਾਂ ਕਟਾਈ ਹੋ ਗਈ। ਪਹਿਲਾਂ ਇਹ ਸਭ ਤੋਂ ਪਹਿਲਾਂ ਆਸਣ ਜੋੜਨੇ ਨੇ, ਆਸਣ ਦੀ ਸਿਲਾਈ ਲੱਗੂਗੀ। ਆਪਾਂ ਸਿਲਾਈ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਆਪਾਂ ਬੈਲਟ ਕਟਿੰਗ ਕਰਦੇ ਹਾਂ ਜੀ।
ਹੁਣ ਜਿਹੜੀ ਬੈਲਟ ਕੱਟਣੀ ਹੈ ਜੀ ਆਪਾਂ, ਦੇਖੋ ਜਿਹੜਾ ਇਹ ਵਾਲਾ ਆਪਣੇ ਕਾਟਾਂ 'ਚ ਨਿਕਲਿਆ ਸੀ ਕੱਪੜਾ ਹਨਾ ਨੀਚਿਓਂ, ਇਹਦੇ ਵਿੱਚੋਂ ਹੀ ਆਪਾਂ ਬੈਲਟ ਲੈ ਲਾਂਗੇ। ਦੇਖੋ ਬੈਲਟ ਅਸੀਂ ਰੱਖਦੇ ਹੁੰਦੇ ਹਾਂ 7.5, ਹਰ ਇੱਕ ਦੀ ਬੈਲਟ ਅਸੀਂ 7.5 ਹੀ ਕਟਾਈ ਕਰਦੇ ਹਾਂ, ਕਿਉਂਕਿ 4.5 ਇੰਚ ਦੀ ਅਸੀਂ ਬੈਲਟ ਲਗਾਉਣੇ ਆ ਜੀ ਤਿਆਰ। 7.5 ਦੀ ਆਪਾਂ ਕਟਾਈ ਕਰ ਦਾਂਗੇ। ਇਧਰੋਂ ਉਹਨਾਂ ਦੀ ਹਿੱਪ ਹੈਗੀ 18 ਇੰਚ, 20 ਇੰਚ ਦੀ ਬੈਲਟ ਲਾਵਾਂਗੇ। 20 ਦਾ ਅੱਧਾ ਆ ਗਿਆ 10 ਇੰਚ। ਇੱਥੋਂ ਆਪਾਂ 11 ਇੰਚ ਤੇ ਨਿਸ਼ਾਨ ਲਾ ਲਾਂਗੇ, ਕਿਉਂਕਿ ਸਲਾਈਆਂ ਦੇ ਵਿੱਚ ਵੀ ਕੱਪੜਾ ਜਾਊਗਾ। ਦੇਖੋ ਇੱਥੋਂ ਹੀ ਆਪਣੀ ਬੈਲਟ ਨਿਕਲ ਆਊਗੀ ਜੀ। ਜਿਹੜਾ ਇਹ ਵਾਧੂ ਕੱਪੜਾ, ਕੱਪੜਾ ਵੇਸਟ ਨਹੀਂ ਜੀ ਬਿਲਕੁਲ ਹੀ ਜਾਊਗਾ। ਇਹਦੇ ਵਿੱਚੋਂ ਹੀ ਆਪਾਂ ਨੇ ਜਿਹੜੀ ਹੈਗੀ ਬੈਲਟ ਕੱਢ ਲਈ। ਜਿਹੜੀ ਸਿਲਾਈ ਦੀ ਵੀਡੀਓ ਆਪਾਂ ਇੱਕ ਹੋਰ ਦਵਾਂਗੇ। ਪਾਕਿਸਤਾਨੀ ਸਲਵਾਰ ਦੀ ਸਿਲਾਈ ਵੀ ਬਹੁਤ ਭੈਣਾਂ ਮੰਗਦੀਆਂ ਨੇ। ਦੇਖੋ ਇੰਨੀ ਕੁ ਇਹਦੀ ਕਟਾਈ ਹੈਗੀ ਹੈ ਜੀ। ਸਿਲਾਈ ਆਪਾਂ ਇੱਕ, ਜੇ ਆਪਾਂ ਇਹ ਵੀਡੀਓ ਦੇ ਵਿੱਚ ਜਿਹੜੀ ਹੈਗੀ ਸਿਲਾਈ ਦਿੰਨੇ ਆ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ। ਹੁਣ ਆਪਾਂ ਇੱਕ ਕਟਾਈ ਦੀ ਵੀਡੀਓ ਦਿੱਤੀ, ਇੱਕ ਸਿਲਾਈ ਦੀ ਦੇਵਾਂਗੇ, ਉਹ ਅਲੱਗ ਵੀਡੀਓ ਦੇਵਾਂਗੇ, ਇਹਦੇ ਨਾਲ ਹੀ ਦੇਵਾਂਗੇ। ਉਹ ਵੀ ਤੁਸੀਂ ਜ਼ਰੂਰ ਦੇਖਿਓ ਹਨਾ, ਵੀ ਕਿੱਦਾਂ ਕਿੱਦਾਂ ਇਹਦੇ ਵਲ ਪੈਂਦੇ ਆ, ਵੀ ਕਿਹੜੇ ਹਿਸਾਬ ਨਾਲ ਇਹਦੇ ਵਲ ਪੈਂਦੇ ਆ, ਇਹਦੇ ਵਲ ਘੱਟ ਪੈਂਦੇ ਹੁੰਦੇ ਆ ਹਨਾ। ਤੇ ਉਹ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਪੂਰਾ ਡਿਟੇਲ ਦੇ ਵਿੱਚ ਸਮਝਾਵਾਂਗੇ। ਤੇ ਤੁਸੀਂ ਜਿਹੜਾ ਹੈਗਾ ਸਾਡੀ ਕਿਹੋ ਜਿਹੀ ਵੀ ਕੋਈ ਵੀਡੀਓ ਦੇਖਣਾ ਚਾਹੁੰਦੇ ਹੋ ਨਾ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਤੁਹਾਡੇ ਲਈ ਉਵੇਂ ਦੀ ਹੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।